ਖੜਦੇ ਆਏ ਆ ਤੇ ਅੱਗੇ ਵੀ ਖੜਦੇ ਰਹਿਣਗੇ। ਅੱਜ ਆਪਾਂ ਪਿੰਡ ਘਨੌਰੀ ਖੇੜਾ ਦੇ ਵਿੱਚ ਖੜੇ ਆ ਜੀ। ਇਹ ਸਰਪੰਚ ਸਾਹਿਬ ਹੈਗੇ ਆ ਕੁਲਦੀਪ ਸਿੰਘ, ਪਿੰਡ ਹਰੀ ਮਾਜਰੇ ਤੋਂ। ਇਹਨਾਂ ਦੇ ਵੀ ਕੋਈ ਮਿੱਤਰ ਪਿਆਰੇ ਹੈਗੇ ਆ ਜੀ ਕੈਨੇਡਾ ਤੋਂ, ਭਰਾ ਹੈਗੇ ਆ, ਨਾਮ ਹੈਗਾ ਜੀ ਉਹਨਾਂ ਦਾ ਰਣਜੀਤ ਸਿੰਘ। ਬਾਈ ਜੀ ਨੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੈ। ਗਰੀਬ ਬੱਚੀਆਂ ਜਿਹੜੀਆਂ ਆਪਣੀਆਂ ਧੀਆਂ ਹੈਗੀਆਂ ਨੇ, ਉਹਨਾਂ ਦੇ ਵਿਆਹਾਂ ਦੇ ਵਿੱਚ ਹਮੇਸ਼ਾ ਇਹ ਤੁਸੀਂ ਦੇਖ ਸਕਦੇ ਹੋ, ਇਹ ਸਮਾਨ ਬਾਈ ਜੀ ਨੇ ਦਿੱਤਾ ਹੈ। ਇਹ ਪਹਿਲਾਂ ਵੀ ਦਿੰਦੇ ਆਂਦੇ ਆ। ਪਹਿਲਾਂ ਇੱਕ ਵਾਰੀ ਨਜ਼ਰ ਮਰਵਾ ਦਿਓ ਜੀ, ਇਹ ਜਿਹੜਾ ਸਮਾਨ ਹੈਗਾ ਜੀ। ਦੇਖੋ, ਬਹੁਤ ਸੋਹਣਾ ਉਪਰਾਲਾ ਬਾਈ ਨੇ ਇਹ ਕੀਤਾ ਹੈਗਾ। ਇਹ ਆਪਣੀ ਧੀ ਰਾਣੀ ਹੈਗੀ ਹੈ ਪਿੰਡ ਘਨੌਰੀ ਖੇੜਾ ਤੋਂ, ਉਹਦੇ ਵਿਆਹ ਲਈ ਇਹ ਸਮਾਨ ਬਾਈ ਨੇ ਭੇਜਿਆ ਹੈਗਾ। ਤੇ ਆਪਣੇ ਸਰਪੰਚ ਸਾਹਿਬ ਹੈਗੇ ਆ ਕੁਲਦੀਪ ਸਿੰਘ ਜੀ, ਆਪਣੇ ਨਾਲ ਗੱਲਬਾਤ ਕਰਨਗੇ, ਦੱਸਣਗੇ ਕਿਹੜੇ ਬਾਈ ਜੀ ਹੈਗੇ ਆ, ਕੀ ਕੀ ਇਹ ਸਮਾਨ ਭੇਜਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਇਹ ਕੀ ਨਾਮ ਹੈ ਇਹ ਬਾਈ ਦਾ? ਵੈਸੇ ਮੈਂ ਦੱਸਤਾ, ਤੁਸੀਂ ਆਪਣੇ ਮੂੰਹੋਂ ਦੱਸ।
ਰਣਜੀਤ ਸਿੰਘ ਹੈ ਜੀ, ਭਰਾ ਮੇਰਾ। ਬਾਹਰ ਗਿਆ ਹਰੀ ਮਾਜਰੇ ਤੋਂ।
ਅੱਛਾ, ਕਿੱਥੋਂ ਜੀ? ਅੱਛਾ।
ਹਾਂਜੀ।
ਇਸ ਕੀ ਕੀ ਸਮਾਨ ਬਾਈ ਨੇ ਭੇਜਿਆ ਜੀ?
ਬਾਈ ਨੇ ਸਾਰੀ ਪੂਰੀ ਕਿੱਟ ਦਿੱਤੀ ਹੈ ਜੀ।
ਕਿੱਟ ਇਹ ਵਿਆਹ ਦੀ ਕਿੱਟ ਦਿੱਤੀ ਹੈ ਜੀ?
ਹਾਂਜੀ। ਵਿਆਹ ਦੀ ਹਾਂਜੀ, ਪੂਰੀ। ਪਹਿਲਾਂ ਵੀ ਦਿੰਦੇ ਸੀਗੇ।
ਅੱਛਾ ਜੀ।
ਹੁਣ ਵੀ ਅੱਗੇ ਵੀ ਕਰਦੇ ਰਵਾਂਗੇ ਜੀ।
ਪਹਿਲਾਂ ਕਿੰਨੇ ਕੁ ਵਿਆਹਾਂ 'ਚ ਆਪਾਂ ਇਹ ਦੇ ਚੁੱਕੇ ਹਾਂ ਜੀ ਗਰੀਬ ਪਰਿਵਾਰਾਂ ਨੂੰ ਸਮਾਨ?
ਦਸ ਕੁ ਵਿਆਹਾਂ 'ਚ ਦੇ ਚੁੱਕੇ ਹਾਂ ਜੀ।
ਅੱਛਾ, ਦੇ ਚੁੱਕੇ ਹੋ ਜੀ ਪਹਿਲਾਂ।
ਹਾਂਜੀ, ਹਾਂਜੀ।
ਤੇ ਅੱਜ ਇਹ ਇਹ ਧੀ ਰਾਣੀ ਦਾ ਨਾਂ ਕੀ ਹੈ ਜੀ? ਅੱਛਾ, ਪਿੰਡ ਘਨੌਰੀ ਖੇੜਾ ਤੋਂ।
ਆਸ਼ਾ ਰਾਣੀ ਹੈ ਜੀ। ਪਿੰਡ ਘਨੌਰੀ ਖੇੜਾ।
ਅੱਛਾ, ਇਹ ਇਹਦੇ ਬਾਰੇ ਕਦੀ ਤੁਸੀਂ ਮਤਲਬ ਕਿ ਚਾਨਣਾ ਹੀ ਨਹੀਂ ਪਾਇਆ ਹੈਗਾ? ਬਾਈ ਜੀ ਇੰਨਾ ਵਧੀਆ ਕੰਮ ਕਰਦੇ ਪਏ ਆ ਆਪਣੇ ਹਲਕੇ ਘਨੌਰ ਤੋਂ।
ਬਸ ਪਹਿਲਾਂ ਕੀਤਾ ਹੀ ਨਹੀਂ, ਭਰਾ ਵੀ ਮਨਾ ਕਰ ਦਿੰਦੇ ਸੀ ਵਿੱਚ, ਫਿਰ ਹੁਣ ਕਹਿੰਦਾ ਵੀ ਹੁਣ ਅੱਗੇ ਵੀ ਕਰਨਾ ਹੈ ਤੇ ਫਿਰ ਇਹ ਕਰਨਾ ਪੈਣਾ ਹੁਣ ਕੰਮ, ਜਿਵੇਂ ਸਮਾਨ ਦੇਣਾ ਹੈ।
ਹੂੰ ਠੀਕ। ਅੱਛਾ ਅੱਛਾ।
ਹਾਂਜੀ।
ਮਤਲਬ ਅੱਗੇ ਵੀ ਜੇ ਕੋਈ ਲੋੜਵੰਦ ਧੀ, ਆਪਣੀ ਭੈਣ ਕੋਈ ਹੋਏਗੀ ਤਾਂ ਉਹਨੂੰ ਵੀ ਤੁਸੀਂ ਮਤਲਬ ਕਿ ਇੱਦਾਂ ਸਪੋਰਟ ਕਰੋਗੇ ਜੀ?
ਹੋਏਗੀ, ਉਹਨੂੰ ਵੀ ਹਾਂ, ਹਾਂਜੀ ਹਾਂਜੀ ਕਰੋਗੇ ਜੀ।
ਤੇ ਹੋਰ ਵੀ ਸਰਪੰਚ ਸਾਹਿਬ, ਜਿੱਦਾਂ ਅ, ਘਨੌਰ ਦੇ ਵਿੱਚ ਵੀ ਤੁਸੀਂ ਇੱਕ ਕਿਸੇ ਬੱਚੀ ਨੂੰ ਸਮਾਨ ਦਿੱਤਾ ਸੀ?
ਨਹੀਂ, ਅੱਜ ਪਹਿਲੇ ਪਹਿਲਾਂ ਪਿੰਡ 'ਚ ਹੀ ਕਰਤਾ ਸੀ।
ਅੱਛਾ ਜੀ।
ਅੱਜ ਪਹਿਲੇ ਵਾਰੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਹੁਣ ਅੱਗੇ ਬਾਹਰ ਜਿਵੇਂ ਕਿਸੇ ਨੂੰ ਲੋੜ ਹੋਏਗੀ ਕਰ ਕਰੋਗੇ, ਹਾਂਜੀ।
ਅੱਛਾ ਜੀ, ਤਾਂ ਕਰੋ ਕਰੋਗੇ ਜੀ ਹੈਂ? ਤੇ ਬਾਈ ਅਸੀਂ ਆਪਣੇ ਵੱਲੋਂ ਵੀ ਬਾਈ ਰਣਜੀਤ ਸਿੰਘ ਜਿਹੜਾ ਇਹਨਾਂ ਦਾ ਭਰਾ ਹੈਗਾ, ਉਹਦਾ ਚਲੋ ਧੰਨਵਾਦ ਕਰਦੇ ਹਾਂ। ਇਹ ਕੋਈ ਨਿਊਜ਼ ਨਹੀਂ ਹੈਗੀ, ਜੇ ਕੋਈ ਭਰਾ ਲੋਕ ਸੇਵਾ ਦਾ ਕੰਮ ਕਰਦਾ ਹੈ ਜੀ, ਬਹੁਤ ਹੀ ਇਹ ਵਧੀਆ ਉਪਰਾਲਾ ਹੈਗਾ। ਦੇਖੋ, ਕਿਸੇ ਬੱਚੀ ਦੇ ਵਿਆਹ 'ਚ ਇਹ ਸਮਾਨ ਇਹਨਾਂ ਨੇ ਆਪਣੀ ਸ਼ਰਧਾ ਭਾਵਨਾ ਨਾਲ ਦਿੱਤਾ ਹੈ। ਤੇ ਹੋਰ ਇਹ ਬਾਈ ਜੀ ਵੀ ਹੈਗੇ ਆ ਨਾਲ। ਤੁਸੀਂ ਇਸੇ ਪਿੰਡ ਦੇ ਹੋ ਜੀ?
ਨਾ, ਹਰੀ ਮਾਜਰੇ ਦਾ।
ਹਾਂਜੀ, ਨਾਲ ਹੀ ਆ। ਅੱਛਾ, ਚਲੋ ਤੁਸੀਂ ਕੀ ਕਹਿਣਾ ਚਾਹੋਗੇ? ਬੜਾ ਵਧੀਆ ਕੰਮ ਕੀਤਾ ਬਾਈ ਨੇ।
ਹਾਂਜੀ, ਬਹੁਤ ਵਧੀਆ ਕ- ਕੀਤਾ ਜੀ।
ਹਾਂਜੀ।
ਪਹਿਲਾਂ ਵੀ ਕਰਦੇ ਆ ਜੀ।
ਕਰਦੇ ਰਹਿੰਦੇ ਹੋ ਜੀ, ਠੀਕ ਹੈ।
ਹਾਂਜੀ।
ਤੇ ਬਾਈ ਜੀ, ਚਲੋ ਤੁਸੀਂ ਵੀ ਦੋ ਸ਼ਬਦ ਬਾਈ ਲਈ, ਰਣਜੀਤ ਸਿੰਘ ਲਈ।
ਹਾਂਜੀ ਹਾਂਜੀ, ਵੱਡਾ ਭਰਾ ਰਣਜੀਤ ਸਿੰਘ ਜੀ।
ਅੱਛਾ ਜੀ।
ਪਹਿਲਾਂ ਪਿੰਡ 'ਚ ਕਰਦੇ ਸੀਗੇ, ਹੁਣ ਪਤਾ ਲੱਗਿਆ ਜਿਹੜਾ ਬਾਹਰ ਤੋਂ ਆ ਰਿਹਾ ਜੀ, ਬਾਹਰ ਤੋਂ ਵੀ ਆਪਾਂ ਕਰਨਾ ਸ਼ੁਰੂ ਕਰਤਾ ਜੀ।
ਹੂੰ ਹੂੰ। ਅੱਛਾ, ਹੋਰ ਵੀ ਜਿਹੜੇ ਆਪਣੇ ਭਰਾ ਹੈਗੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹਨਾਂ ਵੀ ਉਹ ਵੀ ਮਦਦ ਕਰਨ ਲਈ ਇੱਦਾਂ ਵੀ ਇਹ ਵਧੀਆ ਕੰਮ ਹੈ ਜੀ?
ਹੋਰ ਵੀ ਕੋਈ ਪਰਿਵਾਰ ਹੋਵੇ ਜੀ, ਜਿਵੇਂ ਕੋਈ ਵੀ ਲੋੜਵੰਦ ਹੋਵੇ, ਆਪਾਂ ਨੂੰ ਕਵੇ, ਠੀਕ ਹੈ ਜੀ, ਫੋਨ ਨੰਬਰ ਦੇਵਾਂਗੇ ਅਤੇ ਆਪਾਂ ਕਰਾਂਗੇ ਜੀ।
ਹਾਂਜੀ ਹਾਂਜੀ। ਹੂੰ ਹੂੰ ਜੀ ਠੀਕ ਹੈ। ਸਰਪੰਚ ਸਾਹਿਬ, ਤੇ ਜਿਹੜੇ ਆਪਣੇ ਐਨ ਆਰ ਆਈ ਹੋਰ ਭਰਾ ਵੀ ਹੈਗੇ ਨੇ, ਤੁਸੀਂ ਉਹਨਾਂ ਨੂੰ ਵੀ ਕਹਿਣਾ ਚਾਹੋਗੇ ਕਿ ਇੱਦਾਂ ਦੇ ਕੰਮ ਕਰਦੇ ਰਹਿਣਾ ਚਾਹੀਦਾ ਹੈ ਜੀ?
ਹਾਂਜੀ, ਜਿਹੜੇ ਹੋਰ ਵੀ ਵੀਰ ਭਰਾ ਬਾਹਰ ਨੇ, ਉਹ ਵੀ ਇਹ ਕੰਮ ਕਰਨ ਤਾਂ ਜ਼ਿਆਦਾ ਵਧੀਆ ਹੋਇਆ ਜੀ।
ਹਾਂਜੀ। ਹੂੰ ਹੂੰ। ਅੱਛਾ, ਜੇ ਕਿਸੇ ਹੋਰ ਗਰੀਬ ਪਰਿਵਾਰ ਨੂੰ ਲੋੜ ਹੋਵੇ ਤੁਹਾਡੇ, ਤਾਂ ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ।
ਮੇਰਾ ਫੋਨ ਨੰਬਰ ਨੱਬੇ ਦੋ ਚੌਂਤੀ ਜੀ ਤੀਹ ਜ਼ੀਰੋ ਪਚਾਨਵੇਂ, ਕੁਲਦੀਪ ਸਿੰਘ।
ਤੀਹ ਜ਼ੀਰੋ।
ਹਾਂਜੀ।
ਕੁਲਦੀਪ ਸਿੰਘ ਜੀ। ਤਾਂ ਦੋਸਤੋ, ਇਹ ਇਹਨਾਂ ਦੀ ਦੇਖੋ ਪੂਰੀ ਟੀਮ ਹੈਗੀ ਆ, ਸਰਪੰਚ ਸਾਹਿਬ ਖੜੇ ਆ। ਇੱਕ ਵਾਰੀ ਦੇਖੋ, ਸਮਾਨ ਵੀ ਇਹ ਨਹੀਂ ਕਿ ਕੋਈ ਹਲਕਾ ਹੈਗਾ, ਦੇਖੋ ਕਿੰਨਾ ਵਧੀਆ ਸਮਾਨ ਹੈਗਾ ਸਾਰਾ ਬਿਲਕੁਲ ਪ੍ਰੋਪਰ ਆ। ਤੁਸੀਂ ਦੇਖਦੇ ਪੂਰੀ ਕਿੱਟ ਹੈ, ਇਹ ਪੂਰੀ ਕਿੱਟ ਹੈਗੀ ਹੈ ਤੇ ਵਧੀਆ ਸਮਾਨ ਦਿੱਤਾ। ਪਿੱਛੇ ਤੁਸੀਂ ਸ਼ੀਸ਼ਾ, ਇਹ ਸੋਫੇ ਵਗੈਰਾ, ਬੈੱਡ ਬੜੇ ਸੋਹਣੇ ਦਿੱਤੇ ਹੈ ਜੀ। ਮਤਲਬ ਕਿ ਸਾਰੀ ਚੀਜ਼ ਦੀ ਜਿਹੜੀ ਕੁਆਲਿਟੀ ਹੈ, ਵਧੀਆ ਕੁਆਲਿਟੀ ਹੈਗੀ ਹੈ।